ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੇ ਵਿੱਚ ਅੱਜ ਐਂਟਰੀ ਮਾਰ ਲਈ ਹੈ, ਮੀਤ ਹੇਅਰ ਦੇ ਹੱਕ ਦੇ ਵਿੱਚ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਸ ਸਮੇਂ ਸਾਡੇ ਨਾਲ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਨੇ। ਮੈਮ, ਕਿਵੇਂ ਚੱਲ ਰਹੀ ਹੈ ਕੰਪੇਨ?
ਸਾਨੂੰ ਪੂਰਨ ਵਿਸ਼ਵਾਸ ਆ ਲੋਕਾਂ ਤੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਸਾਨੂੰ ਪਹਿਲਾਂ ਵੀ ਪਿਆਰ ਦਿੱਤਾ, 2022 ਦੇ ਵਿੱਚ ਪਿਆਰ ਦਿੱਤਾ, 2019 ਦੇ ਵਿੱਚ ਪਿਆਰ ਦਿੱਤਾ, 2014 ਦੇ ਵਿੱਚ ਪਿਆਰ ਦਿੱਤਾ, ਸੋ ਉਹੀ ਪਿਆਰ ਸੰਗਰੂਰ ਦੇ ਲੋਕ ਦੇ ਕੇ ਅੱਜ ਇਸ ਵਾਰ ਬਾਈ ਮੀਤ ਹੇਅਰ ਜੀ ਨੂੰ ਵੱਡੇ ਮਾਰਜਨ ਦੇ ਨਾਲ, ਵੱਡੇ ਫਤਵੇ ਦੇ ਨਾਲ ਜਿਹੜਾ ਪਾਰਲੀਮੈਂਟ 'ਚ ਭੇਜਿਆ।
ਮੁਕਾਬਲਾ ਕਿਸ ਨਾਲ ਮੰਨਦੇ ਹੋ, ਸਿਮਰਨਜੀਤ ਸਿੰਘ ਮਾਨ ਜਾਂ ਸੁਖਪਾਲ ਸਿੰਘ ਖਹਿਰਾ?
ਦੇਖੋ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ। ਅਸੀਂ ਆਪਣੀ ਸਰਕਾਰ ਦੀ, ਜਿਹੜੇ ਵਿਸ਼ਵਾਸ ਦੇ ਨਾਲ ਲੋਕਾਂ ਨੇ ਅੱਜ ਸਰਕਾਰ ਬਣਾਈ ਸੀ, ਅੱਜ ਉਹ ਵਿਸ਼ਵਾਸ ਜਿੱਤਦੇ ਹੋਏ ਲੋਕਾਂ ਦੇ 2 ਸਾਲ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਸਰਕਾਰ ਦੀ ਰਹੀ ਹੈ, ਉਸ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਔਰ ਪੂਰਨ ਆਸ ਹੈ ਕਿ ਲੋਕ ਸਾਡੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਫਤਵਾ ਦੇਣ।
ਮੈਂ Meet Hayer ਦੀ ਜਿੱਤ ਤੋਂ ਬਾਅਦ ਕੈਬਨਿਟ ਦੀ ਕੁਰਸੀ ਹੈ ਜਿਹੜੀ ਉਹ ਵਿਹਲੀ ਹੋ ਸਕਦੀ ਹੈ, ਆਸ ਹੈ ਕਿ ਤੁਸੀਂ ਕੈਬਨਿਟ ਮਿਨਿਸਟਰ ਬਣ ਸਕਦੇ ਹੋ?
ਦੇਖੋ, ਮੈਂ ਤਾਂ ਇੱਕ ਛੋਟੀ ਜੀ ਪਾਰਟੀ ਦੀ ਵਰਕਰ ਸੀਗੀ, ਇੱਕ ਪੋਲਿੰਗ ਏਜੰਟ ਮੈਂ ਪਿੰਡ ਦੇ ਵਿੱਚ ਬਣੀ ਸੀਗੀ। ਅੱਜ ਪਾਰਟੀ ਨੇ ਵਿਧਾਇਕ ਬਣਾਇਆ, ਟਿਕਟ ਦਿੱਤੀ ਹੈ। ਅੱਗੇ ਪਾਰਟੀ ਕੋਈ ਵੀ ਡਿਊਟੀ ਲਾਊਗੀ ਤਾਂ ਸੋ ਡਿਊਟੀ ਨਿਭਾਊਂਗੀ।
ਲਾਸਟ ਸਵਾਲ ਮੈਂ, ਵਿਰੋਧੀ ਸਵਾਲ ਉਠਾ ਰਹੇ ਨੇ ਕਿ ਇੱਕ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ, ਇਹਦੇ ਪਿੱਛੇ ਕੀ ਰਣਨੀਤੀ ਹੈ?
ਦੇਖੋ, ਪਾਰਟੀ ਦੀ ਜਿਹੜੀ ਆਪਣੀ ਜਿਹੜੀ ਟੀਮ ਦਾ ਜਿਹੜਾ ਇੰਟਰਨਲ ਜਿਹੜੀ ਇਹ ਫੈਸਲੇ ਲੈਣ ਦੀ ਜਿਹੜੀ ਕਪੈਸਿਟੀ ਹੁੰਦੀ ਹੈ, ਸੋ ਇਹਦੇ ਉੱਤੇ ਮੈਨੂੰ ਲੱਗਦਾ ਕਿ ਮੇਰੀ ਕੋਈ ਟੀਕਾ ਟਿੱਪਣੀ ਕੋਈ ਖਾਸ ਉਹ ਨਹੀਂ ਰੱਖਦੀ। ਹਾਂ, ਜ਼ਰੂਰੀ ਹੈ ਕਿ ਜਿਵੇਂ ਅੱਜ ਪੰਜਾਬ ਸਰਕਾਰ ਦੇ ਵਿੱਚ ਤੁਸੀਂ ਦੇਖੋ, ਸਾਡੀਆਂ ਕੈਬਨਿਟ ਮਿਨਿਸਟਰ ਨੇ ਅਨਮੋਲ ਗਗਨ ਮਾਨ ਜੀ ਹੈ ਔਰ ਪੰਜਾਬ ਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ ਨੇ ਡਾਕਟਰ ਬਲਜੀਤ ਕੌਰ ਜੀ ਨੇ, ਸਾਡੇ ਵਿਧਾਇਕ ਨੇ। ਸੋ ਹਰ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਔਰਤਾਂ ਦੀ ਜਿਹੜੀ ਭਾਗੀਦਾਰੀ ਦਿਖਾਈ ਦਿੰਦੀ ਹੈ।